ਤਾਂ ਆ ਤੁਸੀਂ ਵੇਖ ਲਓ ਕਿ ਪੈਕਟ ਜਿਹੜੇ ਨੇ ਉਹ ਨੀਰੂ ਬਾਜਵਾ ਹੁਣਾਂ ਵੱਲੋਂ ਭੇਜ ਦਿੱਤੇ ਗਏ ਨੇ, ਫੀਸਾਂ ਆ ਚੁੱਕੀਆਂ ਨੇ। ਪਿੱਛੇ ਮੈਡਮ ਖੜੇ ਨੇ। ਆਹ ਸਕੂਲ ਦੀਆਂ ਫੀਸਾਂ ਜੋ ਵਾਅਦਾ ਕੀਤਾ ਸੀ ਨੀਰੂ ਬਾਜਵਾ, ਉਹਨਾਂ ਦੀ ਟੀਮ, ਥਿੱਟੀ ਹੋਣੀ ਭਾਜੀ ਪਹੁੰਚੇ ਨੇ, ਜਗਦੀਪ ਹੋਰੀ ਪਹੁੰਚੇ ਨੇ, ਆਪਣੇ ਸੰਧੂ ਸਰਜੀਤ ਹੋਣੀ, ਇੰਦਰਜੀਤ ਨਿੱਕੂ ਹੋਣੀ, ਇੱਥੇ ਸਾਰੇ ਬਾਈ ਹੋਣੀ ਖੜੇ ਨੇ ਔਰ ਫੀਸਾਂ ਅੱਜ ਜਿਹੜੀਆਂ ਨੇ ਉਹ ਦੇ ਦਿੱਤੀਆਂ ਗਈਆਂ ਨੇ। ਇੰਜ ਕਹਿ ਲਈਏ ਲੋਕਾਂ 'ਚ ਡਰ ਸੀ ਵੀ ਸ਼ਾਇਦ ਵਾਅਦਾ ਕਰਕੇ ਬਾਅਦ 'ਚ ਫੀਸਾਂ ਆਉਣ ਨਾ, ਕਿ ਕੱਲੀ ਅਨਾਉਂਸਮੈਂਟ ਕਰ ਦਿੱਤੀ ਗਈ ਆ। ਪਰ ਤੁਹਾਨੂੰ ਦੱਸ ਦਈਏ, ਮੈਨੂੰ ਲੱਗਦਾ ਅਜੇ ਗਾਮੇ 10 ਕੁ ਦਿਨ ਹੀ ਹੋਏ 15 ਅਨਾਉਂਸਮੈਂਟ ਕੀਤੀ ਨੂੰ, 10-15 ਦਿਨਾਂ ਦੇ ਵਿੱਚ ਹੀ ਜਿਹੜੀਆਂ ਫੀਸਾਂ ਨੇ ਉਹ ਪੈਕਟਾਂ ਰਾਹੀਂ ਆ ਸਾਹਮਣੇ ਪਹੁੰਚ ਚੁੱਕੀਆਂ ਨੇ। ਔਰ ਸਭ ਤੋਂ ਜ਼ਿਆਦਾ ਬੱਚੇ ਗੱਟੀ ਰਾਜੋਕੀ ਸਕੂਲ ਦੇ ਨੇ, ਜੋ ਇਧਰਲੇ ਪਾਸੇ ਕੈਮਰਾ ਘੁਮਾ ਦਿਓ, ਆ ਬੈਠੇ ਨੇ ਔਰ ਇਸ ਜਗ੍ਹਾ ਤੋਂ ਹੁਣ ਫੀਸਾਂ ਇਹਨਾਂ ਨੂੰ ਮਿਲ ਚੁੱਕੀਆਂ ਨੇ। ਥਿੱਟੇ ਜੀ, ਪਹਿਲਾਂ ਤਾਂ ਤੁਹਾਡਾ ਬਹੁਤ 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 ਧੰਨਵਾਦ।
Thank you ਜੀ, thank you.
ਕਿੰਨੇ ਸਕੂਲਾਂ ਦੀਆਂ ਕਿੰਨੀ ਅਮਾਉਂਟ ਦੇ ਗਏ?
15 ਪਿੰਡਾਂ ਦੀ ਹੈ ਸਕੂਲਾਂ ਦੀ।
15 ਪਿੰਡਾਂ ਦੀਆਂ।
ਹਾਂਜੀ, ਹਾਂਜੀ।
ਤੇ ਮੈਡਮ ਨੂੰ ਕਹਿਣਾ ਸੀ ਵੀ ਬੱਚੇ ਖੁਸ਼ ਨੇ।
ਬਿਲਕੁਲ, ਬਿਲਕੁਲ ਜੀ।
ਕਹਤਾ?
ਹਾਂਜੀ, ਹਾਂਜੀ।
ਸਤਿੰਦਰ ਜੀ, ਸਭ ਤੋਂ ਵੱਧ ਬੱਚੇ ਇੱਥੇ ਨੇ।
ਬਿਲਕੁਲ ਜੀ, ਇਹ ਹੁਸੈਨੀਵਾਲਾ ਸਮਾਰਕ ਦੇ ਨਾਲ ਲੱਗਦੇ 15 ਪਿੰਡਾਂ ਦੇ ਚਾਰ ਜਿਹੜੇ ਸਕੂਲ ਨੇ, ਜਿਨ੍ਹਾਂ 'ਚ 10ਵੀਂ ਤੇ 12ਵੀਂ ਦੇ ਬੱਚੇ ਪੜ੍ਹਦੇ ਆ, ਅੱਜ ਲਗਭਗ 6 ਲੱਖ ਰੁਪਏ ਦੇ ਕਰੀਬ ਜਿਹੜੀਆਂ ਨੇ ਫੀਸਾਂ ਇਹਨਾਂ ਚਾਰ ਸਕੂਲਾਂ ਦੇ ਬੱਚਿਆਂ ਨੂੰ ਹੰਬਲਾ ਫਾਊਂਡੇਸ਼ਨ ਵੱਲੋਂ, ਨਾਲ ਟੀਮ ਨੀਰੂ ਬਾਜਵਾ ਜੀ ਵੱਲੋਂ ਦਿੱਤੀਆਂ ਗਈਆਂ ਨੇ। ਤੇ ਮੈਂ ਸਮਝਦਾ ਕਿ ਇਹ ਪੈਸੇ ਇਹਨਾਂ ਬੱਚਿਆਂ ਦੇ ਲਈ ਵਰਦਾਨ ਸਾਬਿਤ ਹੋਣਗੇ। ਇਹ ਬੱਚਿਆਂ ਦੀ ਹੜ੍ਹਾਂ ਕਾਰਨ ਆਈ ਜਿਹੜੀ ਆਰਥਿਕ ਤੰਗੀ ਹੈ, ਉਹ ਹੁਣ ਇਹਨਾਂ ਦੀ ਪੜ੍ਹਾਈ ਦੇ ਵਿੱਚ ਰੁਕਾਵਟ ਨਹੀਂ ਬਣੇਗੀ। ਔਰ ਮੈਂ ਨਾਲ ਦੀ ਨਾਲ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਉਹ ਵੱਧ ਤੋਂ ਵੱਧ ਮਿਹਨਤ ਕਰਕੇ ਇਹਨਾਂ ਵੱਲੋਂ ਦਿੱਤੇ ਹੋਏ ਸਹਿਯੋਗ ਦਾ ਜਿਹੜਾ ਕਰਜ਼ਾ ਹੈ ਉਹ ਉਤਾਰਨਗੇ। ਔਰ ਮੈਂ ਨਾਲ ਹੰਬਲਾ ਫਾਊਂਡੇਸ਼ਨ ਟੀਮ ਦਾ ਦਿਲੋਂ ਧੰਨਵਾਦੀ ਹਾਂ, ਨਾਲ ਜਿਹੜੀ ਟੀਮ ਸਾਰੇ ਕਲਾਕਾਰਾਂ ਦੀ ਆਈ ਹੈ, ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ।
ਜਗਦੀਪ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਅੱਖਾਂ 'ਚ ਆਂਸੂ ਪੂੰਝਣ ਦੀ ਕੋਸ਼ਿਸ਼ ਕੀਤੀ ਔਰ ਪੂੰਝੇ ਵੀ ਨੇ, ਕੋਸ਼ਿਸ਼ ਨਹੀਂ ਮੈਂ ਕਹਿੰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਬਾਈ, ਧੰਨਵਾਦ ਤਾਂ ਚਲੋ ਕਾਹਦਾ, ਆਪਾਂ ਖੜਦੇ ਹਾਂ ਇੱਕ ਦੂਜੇ ਨਾਲ। ਅੱਜ ਅਸੀਂ ਮਤਲਬ ਬੜਾ ਕਰੜਾ ਜਿਹਾ ਦਿਲ ਕਰਕੇ ਆਏ ਹਾਂ ਮੋਹਾਲੀ ਤੋਂ, ਕਿਉਂਕਿ ਸਾਡਾ ਭਰਾ ਤੁਹਾਨੂੰ ਪਤਾ ਹੀ ਹੈ ਰਾਜਵੀਰ ਜਵੰਦਾ, ਅਸੀਂ ਰਾਤ ਵੀ ਇਕੱਠੇ ਸੀਗੇ, 10, 10:30 ਵਜੇ ਉੱਥੋਂ ਆਏ ਹਾਂ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜੇ ਇਹ ਮੁਸੀਬਤ ਆਈ ਸੀ, ਆਪਾਂ ਰਲ ਮਿਲ ਕੇ ਚਲੋ ਹੱਲ ਕਰ ਲਈ ਹੈ। ਬੱਚਿਆਂ 'ਚ ਵੀ ਮਤਲਬ ਰੱਬ ਦਾ ਰੂਪ ਹੁੰਦਾ ਤੇ ਅਸੀਂ ਸਾਰੇ ਖੜ੍ਹੇ ਹਾਂ। ਤੇ ਆਪਾਂ ਸਾਰੇ ਪਹਿਲਾਂ ਤਾਂ ਦੁਆ ਆਪਣੇ ਭਰਾ ਲਈ ਕਰੀਏ, ਬਿਲਕੁਲ, ਕਿ ਉਹ ਖੜ੍ਹਾ ਹੋ ਜੇ। ਤੇ ਇਹ ਮੈਨੂੰ ਲੱਗਦਾ ਵੀ ਅੱਜ ਦੀ ਜਿਹੜੀ ਇਹ ਨੀਰੂ ਮੈਡਮ ਹੋਰਾਂ ਦੁਆਰਾ ਜਿਹੜਾ ਇਹ ਜਿਹੜੀ ਕੀਤੀ ਹੋਈ ਮਦਦ ਆ ਜੀ, ਜੇ ਉਹਦਾ ਕੁਛ ਵੀ ਪਰਮਾਤਮਾ ਜੇ ਕਿਤੇ ਬੈਠਾ ਸੁਣ ਰਿਹਾ, ਜੇ ਉਹਦਾ ਕੁਛ ਵੀ ਭੁਗਤਾਨ ਕਰਨਾ ਤਾਂ ਮੇਰੇ ਖਿਆਲ 'ਚ ਉਹ ਅੱਜ ਤਾਂ ਮੈਂ ਖੜ੍ਹਾ ਇਹੀ ਕਹੂੰਗਾ ਵੀ ਉਹ ਸਾਡੇ ਭਰਾ ਨੂੰ ਮੰਜੇ ਤੋਂ ਉਠਾ ਦੇਵੇ, ਬਸ ਉਹੀ ਭੁਗਤਾਨ ਆ, ਉਹੀ ਵਾਹਿਗੁਰੂ।
ਅਸੀਂ ਵੀ ਕਵਾਂਗੇ ਕਿ ਜਿਹੜੇ ਦਰਸ਼ਕ ਦੇਖ ਰਹੇ ਨੇ ਜਾਂ ਇੱਥੇ ਬੱਚੇ ਨੇ, ਅਰਦਾਸ ਜ਼ਰੂਰ ਕਰਨ ਉਹਨਾਂ ਦੇ ਲਈ, ਕਿਉਂਕਿ ਅੱਜ ਬਹੁਤ ਜ਼ਿਆਦਾ ਜ਼ਰੂਰਤ ਆ ਉਹਨਾਂ ਦੇ ਲਈ ਅਰਦਾਸ ਕਰਨ ਦੀ। ਇੱਥੇ ਇੱਕ ਮੈਂ ਸਰ ਨੂੰ ਦੇਖਿਆ ਸੀ, ਮਾਯੂਸ ਜਿਹੇ ਖੜੇ ਸੀ ਜਦੋਂ, ਆਜੋ ਅੱਗੇ ਨੂੰ, ਤੁਹਾਨੂੰ ਪੈਕਟ ਮਿਲਿਆ। ਕਿਹੜਾ ਸਕੂਲ ਤੁਹਾਡਾ?
ਹਾਂਜੀ, ਖੁੰਦਰ ਗੱਟੀ ਸਰਕਾਰੀ।
ਇਹ ਲਾਸਟ ਪਿੰਡ ਆ, ਹਨਾ?
ਹਾਂਜੀ, ਬਿਲਕੁਲ ਲਾਸਟ ਪਿੰਡ।
ਖੁਸ਼ ਜੇ ਹੁਣ?
ਹਾਂਜੀ, ਬਿਲਕੁਲ।
ਮਾਯੂਸ ਜਿਹੇ ਆਏ ਸੀ ਜਦੋਂ ਪਿੱਛੋਂ ਆਏ ਸੀ।
ਹਾਂਜੀ, ਸਾਨੂੰ ਦਿੱਕਤ ਸੀ ਵੀ ਬੱਚਿਆਂ ਦੀ ਜਿਹੜੀ ਪਰੇਸ਼ਾਨੀ ਇਹੀ ਸੀਗੀ, ਕਿਉਂਕਿ ਹੜ੍ਹ ਆਏ ਸੀਗੇ, ਹਰ ਤਰ੍ਹਾਂ ਦੀ ਮਦਦ ਜਿਹੜੀ ਸੀ ਪਿੰਡਾਂ ਨੂੰ ਮਿਲੀ ਸੀ, ਪਰ ਸਭ ਤੋਂ ਜ਼ਰੂਰੀ ਗੱਲ ਇਹ ਸੀਗੀ ਕਿ ਬੱਚਿਆਂ ਦੀ ਜਿਹੜੀ ਫੀਸ ਹੈ ਉਹ ਇੱਕ ਵੱਡੀ ਪ੍ਰੋਬਲਮ ਸੀ ਪੇਰੈਂਟਸ ਵਾਸਤੇ ਵੀ ਤੇ ਸਕੂਲ ਵਾਸਤੇ ਵੀ ਸੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਵੱਲੋਂ ਵੀ ਤੇ ਡਿਪਾਰਟਮੈਂਟ ਵੱਲੋਂ ਕਿ ਜਿਹੜੀ ਹੰਬਲਾ ਫਾਊਂਡੇਸ਼ਨ ਹੈ ਉਹਨਾਂ ਦਾ ਅਸੀਂ ਬਹੁਤ ਬਹੁਤ thanks ਕਰਦੇ ਹਾਂ।
ਬਿਲਕੁਲ, ਤਾਂ ਨਿੱਕੂ ਬਾਈ ਜੀ, ਤੁਸੀਂ ਪਿੱਛੇ ਪਿੱਛੇ ਕਿਉਂ ਜਾਂਦੇ, ਅੱਗੇ ਆਓ। ਤੁਸੀਂ ਵੀ ਸਟੇਜ ਤੇ ਅਨਾਉਂਸ ਕੀਤਾ ਵੀ AI ਦੇ ਕੋਰਸ ਜਿਹੜੇ ਨੇ, ਇਹ ਵੀ ਕੋਈ ਛੋਟੀ ਗੱਲ ਨਹੀਂ ਹੈਗੀ।
ਜੀ, ਐਕਚੁਅਲੀ ਮੈਂ ਪਹਿਲਾਂ ਵੀ ਕਿਹਾ ਕਿ ਜ਼ਰੂਰੀ ਕੀ ਹੈ ਬੱਚਿਆਂ ਦੀ ਐਜੂਕੇਸ਼ਨ। ਸਭ ਤੋਂ ਪਹਿਲਾਂ ਇਹਨਾਂ ਦੇ ਸਕੂਲਾਂ ਦੀਆਂ ਹੁਣ ਫੀਸਾਂ ਸੀ, ਨੀਰੂ ਹੋਣਾਂ ਵੱਲੋਂ ਹੋ ਗਈਆਂ, ਸ਼ੁਰੂ ਹੋ ਗਈਆਂ, ਕਿਉਂਕਿ ਇਹ ਇਲਾਕੇ ਸੱਚੀ ਮੁੱਚੀ ਬਹੁਤ ਪਛੜੇ ਹੋਏ ਇਲਾਕੇ ਨੇ, ਜਿੱਥੇ ਅਸੀਂ ਘਰ ਘਰ ਜਾ ਕੇ ਜਦੋਂ AI ਦੇ ਕੋਰਸਸ ਲਈ ਬੱਚਿਆਂ ਨਾਲ ਗੱਲਾਂ ਕਰਦੇ ਸੀ, ਉਹਨਾਂ ਦੇ ਪੇਰੈਂਟਸ ਨਾਲ ਗੱਲਾਂ ਕਰਦੇ ਸੀ, ਤੇ ਉਹ ਬੱਚਿਆਂ ਨੂੰ ਇੱਦਾਂ ਸੀ ਕਿ ਸਾਡੇ ਪੇਰੈਂਟਸ ਨੇ ਸਾਨੂੰ ਇਹ ਕਰਨ ਨਹੀਂ ਦੇਣਾ, ਅਸੀਂ ਘਰ ਚੋਂ ਬਾਹਰ ਕਿਵੇਂ ਨਿਕਲਾਂਗੇ। ਸੋ ਉਹਦੇ ਲਈ ਕੋਸ਼ਿਸ਼ ਹੈ ਕਿ ਘਰ ਘਰ ਜਾ ਕੇ ਅਸੀਂ ਬੱਚੇ ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਪੜ੍ਹਨਾ ਚਾਹੁੰਦੇ ਨੇ, ਔਰ ਬਹੁਤ ਛੇਤੀ ਇਹ ਵੀ ਕੋਸ਼ਿਸ਼ ਹੈ, ਜਿਵੇਂ ਅੱਜ ਆਪਾਂ ਗੱਲ ਕੀਤੀ ਕਿ ਨਾਲ ਦੀ ਨਾਲ ਪੈਕਟ ਪਹੁੰਚ ਗਏ, ਕਿ ਸਾਡੇ ਵੱਲੋਂ ਵੀ ਰਿਜ਼ਲਟ ਛੇਤੀ ਮਿਲ ਜਾਵੇ ਬੱਚਿਆਂ ਨੂੰ, 2-3 ਮਹੀਨੇ ਦੇ ਵਿੱਚ ਇਹ ਬੱਚੇ ਕੁਝ ਕਮਾਉਣ ਜੋਗੇ ਹੋ ਜਾਣ। ਉਹਦੇ ਲਈ ਟੀਮ ਸਾਨੂੰ ਖਾਸੀ ਵੱਡੀ ਚਾਹੀਦੀ ਹੈ। ਹਲੇ ਮੇਰੇ ਕੋਲ ਇਕੱਲਾ ਵਰਿੰਦਰ ਹੈ, ਵਰਿੰਦਰ ਦੇ ਨਾਲ ਪਿੱਛੇ ਚਾਰ ਟੀਚਰ ਨੇ। ਹੌਲੀ ਹੌਲੀ ਅਸੀਂ ਇਹ ਟੀਮ ਵੀ ਵਧਾਵਾਂਗੇ ਤੇ ਨਾਲ ਨਾਲ ਸਾਰੇ ਪਿੰਡਾਂ ਦੇ ਬੱਚਿਆਂ ਨੂੰ ਇਹ ਸ਼ੁਰੂ ਕਰਾਵਾਂਗੇ ਕੋਰਸ।
ਗਮ ਜੀ, ਇੱਧਰ ਆਇਓ ਅੱਗੇ, ਤੁਹਾਡੇ ਨਾਲ ਵੀ ਗੱਲ ਕਰਨੀ ਸੀ। ਹੰਬਲਾ ਫਾਊਂਡੇਸ਼ਨ ਦੇ ਜ਼ਰੀਏ ਅੱਜ ਨੀਰੂ ਬਾਜਵਾ ਹੋਣਾ ਨੇ ਰਾਸ਼ੀ ਭੇਜੀ ਆ, ਕਿੰਨੀ ਰਾਸ਼ੀ ਆ, ਕਿੰਨੇ ਸਕੂਲ ਨੇ, ਕਿੰਨੇ ਬੱਚੇ ਨੇ?
ਦੇਖੋ, ਇਹ ਚਾਰ ਸਕੂਲ ਨੇ ਜੀ, ਦੋ ਸਰਕਾਰੀ ਸਕੂਲ ਨੇ, ਸਕੂਲ ਹੈਗੇ ਆ ਔਰ 6,45,900 ਰੁਪਈਆ ਜਿਹੜਾ ਇਹਨਾਂ ਦੀ ਬਣਦੀ ਸੀ ਫੀਸ ਬਣਦੀ ਸੀ, ਉਹਦੇ ਵਿੱਚ 80,000 ਰੁਪਈਆ ਟਿਊਸ਼ਨ ਫੀਸ ਵੀ ਸ਼ਾਮਲ ਹੈਗੀ ਆ। ਉਹ ਸਾਰੀ ਸਾਰੀ ਫੀਸ ਜਿਹੜੀ ਆ, ਉਹ ਹੰਬਲਾ ਫਾਊਂਡੇਸ਼ਨ ਨੇ ਇੱਕ ਬੇਨਤੀ ਕੀਤੀ ਸੀ ਮੈਡਮ ਨੀਰੂ ਬਾਜਵਾ ਹੋਰਾਂ ਨੂੰ ਔਰ ਸੰਤੋਸ਼ ਥਿੱਟੇ ਜੀ ਜਿਹੜਾ ਸਾਰਾ ਨੀਰੂ ਬਾਜਵਾ ਦਾ ਕੰਮ ਦੇਖਦੇ ਆ ਔਰ ਕੋ ਪ੍ਰੋਡਿਊਸਰ ਵੀ ਨੇ, ਔਰ ਉਹ ਸਪੈਸ਼ਲ ਬੰਬੇ ਤੋਂ ਲੈ ਕੇ ਫੀਸ ਜਿਹੜੀ ਆ ਉਹ ਪਹੁੰਚੇ ਆ। ਅਸੀਂ thanks ਕਰਦੇ ਹਾਂ ਨੀਰੂ ਬਾਜਵਾ ਮੈਡਮ ਦਾ ਔਰ ਸਾਰੇ ਵੀਰਾਂ ਦਾ, ਹੰਬਲਾ ਫਾਊਂਡੇਸ਼ਨ ਦੀ ਪੂਰੀ ਟੀਮ ਦਾ, ਕਿ ਉਹਨਾਂ ਨੇ ਇਹ ਹੰਬਲਾ ਮਾਰਿਆ ਤੇ ਇਹਨਾਂ ਵੀਰਾਂ ਦੇ ਨਾਲ, ਕਿਉਂਕਿ ਸਾਡੇ ਆਪਣੇ ਪਿੰਡ ਹੈ ਤੇ ਇਹਨਾਂ ਵੀਰਾਂ ਦੇ ਨਾਲ, ਇਹਨਾਂ ਭੈਣ ਭਰਾਵਾਂ ਦਾ ਨੇ, ਛੋਟੇ ਬੱਚਿਆਂ ਦੇ ਨਾਲ ਖੜਨਾ ਸਾਡਾ ਫਰਜ਼ ਬਣਦਾ। ਤਾਂ ਸਾਰਿਆਂ ਦਾ thank you.
ਹਾਂ ਬਿਲਕੁਲ। ਸੰਧੂ ਸੰਜੀਤ ਹੁਣੀ ਬਾਈ ਪਹੁੰਚੇ ਨੇ। ਬਾਈ ਜੀ, ਤੁਹਾਡਾ ਸਵਾਗਤ ਆ ਤੁਹਾਡਾ ਇੱਥੇ ਆਉਣ ਤੇ।
Thank you ਜੀ, thank you.
ਮਦਦ ਅੱਜ ਕੀਤੀ ਗਈ ਨੀਰੂ ਬਾਜਵਾ ਹੋਣਾ ਵੱਲੋਂ ਵੀ, ਤੁਸੀਂ ਵੀ ਆਏ ਹੋ, ਤੁਸੀਂ ਵੀ ਮਦਦ ਲਗਾਤਾਰ ਕਰ ਰਹੇ ਹੋ ਪਾਣੀਆਂ ਦੇ ਵਿੱਚੋਂ। ਮਾੜੇ ਹਾਲਾਤ ਨੇ ਲੋਕਾਂ ਦੇ ਇੱਥੇ ਵਿਚਾਰਿਆਂ ਦੇ।
ਹਾਂ ਬਿਲਕੁਲ ਜੀ ਬਿਲਕੁਲ। ਮੇਰਾ ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਹੰਬਲਾ ਫਾਊਂਡੇਸ਼ਨ ਦਾ ਮੈਂ ਹਿੱਸਾ, ਤਾਂ ਕਰਕੇ ਆਉਣਾ ਮੇਰਾ ਫਰਜ਼ ਸੀ, ਕਿਉਂਕਿ ਮੈਨੂੰ ਹੁਣ ਤੱਕ ਸਭ ਤੋਂ ਵੱਧ ਪ੍ਰੋਗਰਾਮ ਮੇਰੇ ਜ਼ਿਲ੍ਹੇ ਨੇ ਦਿੱਤੇ ਆ।
ਸਕੂਲ ਹੈ ਜੀ ਤੇ ਦੋ ਪ੍ਰਾਈਵੇਟ ਸਕੂਲ ਨੇ ਔਰ ਦੋ ਸਰਕਾਰੀ ਸਕੂਲ ਹੈਗੇ ਆ। ਔਰ ਅੱਜ ਅਸੀਂ 6,45,900 ਰੁਪਇਆ ਫੀਸ, ਉਹਦੇ ਵਿੱਚ 80,000 ਟਿਊਸ਼ਨ ਫੀਸ ਵੀ ਹੈ ਸ਼ਾਮਲ।
ਤਾਂ ਅੱਜ ਉਹਨਾਂ 'ਤੇ ਮੁਸੀਬਤ ਆ, ਸਾਨੂੰ ਆਉਣਾ ਚਾਹੀਦਾ ਸੀ। ਔਰ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ।
ਤਾਂ ਉਹ ਅਸੀਂ ਫੀਸ ਜਿਹੜੀ ਇਹਨਾਂ ਸਕੂਲਾਂ ਨੂੰ ਦਿੱਤੀ ਹੈ। ਤਾਂ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਇੱਕ ਬੇਨਤੀ ਕੀਤੀ ਸੀ ਮੈਡਮ ਨੀਰੂ ਬਾਜਵਾ ਹੋਰਾਂ ਨੂੰ ਔਰ ਸੰਤੋਸ਼ ਥਿੱਟੇ ਜੀ ਇੱਥੇ ਆਏ ਸੀ, ਵਿਜ਼ਿਟ ਕਰਕੇ ਗਏ ਸੀ ਔਰ ਇੱਥੇ ਐਲਾਨ ਵੀ ਕਰਕੇ ਗਏ ਸੀ ਮੈਡਮ ਵੱਲੋਂ।
ਤਾਂ ਉਮੀਦ ਆ ਵੀ ਇੱਕ ਇਹ ਮੁਸ਼ਕਲ ਜਿਹੜੀ ਹੈ ਲੋਕਾਂ ਦੇ ਸਿਰ ਤੋਂ ਪਾਸੇ ਹੋ ਗਈ ਹੋਊਗੀ, ਨਹੀਂ ਤੇ ਉੱਧਰੋਂ ਰੋਟੀ ਦਾ ਫਿਕਰ ਸੀ, ਜ਼ਮੀਨਾਂ ਪੱਧਰੀਆਂ ਕਰਨ ਦਾ ਫਿਕਰ ਸੀ, ਤੇ ਜੇ ਬੱਚਿਆਂ ਦੇ ਵੀ ਆ ਸਾਲ ਮਰ ਜਾਂਦਾ ਤਾਂ ਔਖਾ ਸੀ, ਤਾਂ ਕਰਕੇ ਕੋਸ਼ਿਸ਼ ਕੀਤੀ ਹੈ।
ਔਰ ਅਸੀਂ thanks ਬੋਲਦੇ ਹਾਂ ਨੀਰੂ ਬਾਜਵਾ ਮੈਡਮ ਦਾ ਔਰ ਸੰਤੋਸ਼ ਸਪੈਸ਼ਲ ਬੰਬੇ ਤੋਂ ਆਏ ਔਰ ਫੀਸਾਂ ਲੈ ਕੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਸੰਧੂ ਬਾਈ, ਤੁਹਾਡਾ ਗਾਣਾ ਜਿਹੜਾ ਹੜ੍ਹਾਂ ਵਾਲਾ, ਉਹ ਹਰੇਕ ਰੀਲ ਤੇ ਹਰੇਕ ਵੀਡੀਓ ਤੇ ਰਿਹਾ ਔਰ ਉਹ ਗਾਣੇ ਨੇ ਭਾਵੁਕ ਵੀ ਕੀਤਾ ਔਰ ਇਹ ਚੀਜ਼ਾਂ ਵੀ ਯਾਦ ਕਰਾਈਆਂ ਵੀ ਵਾਕਿਆ ਹੀ ਇਹ ਲੋਕ ਵਿਚਾਰੇ ਦੁੱਖਾਂ ਦੇ ਵਿੱਚ ਨੇ।
ਉਹਨਾਂ ਇਹਨਾਂ ਬਾਰਡਰ ਦੇ ਬੱਚਿਆਂ ਨੂੰ, ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜ ਰਿਹਾ ਸੀ, ਤਾਂ ਬਾਂਹ ਖਾਸ ਕਰਕੇ ਡਾਕਟਰ ਸੁਖਵਿੰਦਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਪ੍ਰੇਰਿਤ ਕੀਤਾ। ਪਹਿਲੇ ਦਿਨ ਇੱਕ ਫੇਸਬੁੱਕ ਤੇ ਪਾਈ ਸਟੇਟਸ ਪਾਇਆ ਤੇ ਉਸ ਤੋਂ ਬਾਅਦ ਅਸੀਂ ਵੀ ਗਏ, ਇਹਨਾਂ ਨੂੰ ਮਿਲੇ ਬਈ ਕੀ ਕੀ ਜ਼ਰੂਰਤਾਂ, ਔਰ ਅਸੀਂ ਇਹ ਬਾਰਡਰ ਦੇ ਸਾਰੇ ਪਿੰਡ ਜਿਹੜੇ ਉਹਨਾਂ ਤੋਂ ਮੰਗ ਕੇ ਲੈ ਕੇ ਅਸੀਂ ਲਵਾਂਗੇ ਔਰ ਬਾਅਦ ਦੇ ਵਿੱਚ ਨੀਰੂ ਬਾਜਵਾ ਹੋਰਾਂ ਨੂੰ ਬੇਨਤੀ ਇਹ ਫੀਸਾਂ ਜਿਹੜੀਆਂ।
ਉਸ ਗਾਣੇ ਦੇ ਕੁਝ ਬੋਲ ਵੀ ਤੁਸੀਂ ਸੁਣਾਓ, ਹਾਲਾਂਕਿ ਇਸ ਆਫਤ ਦੇ ਵਿੱਚ ਤੁਹਾਡੇ ਸੁਣਾਉਣੇ ਬਣਦੇ ਆ ਕਿਉਂਕਿ ਤੁਹਾਡੇ ਗਾਣੇ ਨੂੰ ਲਗਾਤਾਰ ਲੋਕ ਸੁਣ ਰਹੇ ਨੇ, ਰੀਲਸ ਦੇ ਵਿੱਚ ਯੂਜ਼ ਕਰ ਰਹੇ ਨੇ। ਉਹਦੇ ਦੋ ਚਾਰ ਸ਼ਬਦ ਜ਼ਰੂਰ ਸਾਡੇ ਨਾਲ ਵੀ ਸਾਂਝੇ ਕਰੋ ਔਰ ਜਿਹੜੇ ਦੇਖ ਰਹੇ।
ਮੈਂ ਬੋਲ ਕੇ ਦੱਸ ਦਿੰਦਾ, ਕਿਉਂਕਿ ਆਪਾਂ ਸਕੂਲ 'ਚ ਖੜ੍ਹੇ ਹਾਂ।
ਕਿਉਂਕਿ ਅਸੀਂ ਹੰਡਾਉਂਦੇ ਹਾਂ ਨਾ, ਮੇਰਾ ਪਿੰਡ ਬਾਰਡਰ ਤੋਂ ਸਾਰਾ 22 ਕਿਲੋਮੀਟਰ, 22-25 ਕਿਲੋਮੀਟਰ ਤਾਂ ਉਹ ਸੀਗਾ ਵੀ ਕਿਧਰੇ ਹੜ੍ਹ ਦਾ ਪਾਣੀ, ਕਿਧਰੇ ਗੋਲੀ ਦੁਸ਼ਮਣ ਦੀ। ਹਾਂ, ਅਸੀਂ ਕਰਮਾਂ ਮਾਰੇ ਲੋਕ ਬਾਰਡਰਾਂ ਵਾਲੇ, ਅਸੀਂ ਹੰਡਾਇਆ, ਹੰਡਾਉਂਦੇ ਹਾਂ, ਚਾਹੇ ਸਾਡੇ ਪਿੰਡਾਂ ਤੱਕ ਪਾਣੀ ਜਾਵੇ ਜਾਂ ਨਾ ਜਾਵੇ, ਪਰ ਸਾਡੀਆਂ ਰਿਸ਼ਤੇਦਾਰੀਆਂ, ਸਾਡੇ ਭੈਣ ਭਰਾ ਆਲਾ ਦੁਆਲਾ ਪ੍ਰਭਾਵਿਤ ਹੁੰਦੇ ਨੇ। ਤਾਂ ਉਦੋਂ ਉਹ ਦੁੱਖ, ਉਦੋਂ ਸ਼ਾਇਦ 88 ਵਾਲਾ ਪਾਣੀ ਦਾ ਅਸੀਂ ਬਹੁਤ ਨਿੱਕੇ ਸੀਗੇ, ਪਰ ਸੁਣਦੇ ਹੁੰਦੇ ਸੀ ਵੀ ਇੱਧਰ ਪਾਣੀ ਆਉਣ ਵਾਲਾ, ਲੋਕੀ ਠਾਹ ਤੇ ਜਾਂ ਉੱਠ ਜਾਣਗੇ। ਸਾਲ 'ਚ ਇੱਕ ਵਾਰੀ ਲਗਭਗ ਘਰ ਖਾਲੀ ਕਰਨੇ ਪੈਂਦੇ ਜੰਗ ਕਰਕੇ ਤੇ ਇੱਕ ਵਾਰੀ ਖਾਲੀ ਕਰਨੇ ਪੈਂਦੇ ਪਾਣੀ ਕਰਕੇ। ਤਾਂ ਸਾਡੀ ਇਹ ਸਥਿਤੀ ਹੈ, ਸਾਡੇ ਹਾਲਾਤ ਹੈ, ਤਾਂ ਆਪ ਮੁਹਾਰੇ ਹੀ ਨਿਕਲ ਗਿਆ ਜੋ ਸੱਚ ਸੀਗਾ, ਕਿਉਂਕਿ ਗੀਤ ਦੁਨੀਆਦਾਰੀ ਚੋਂ ਹੀ ਨਿਕਲਦੇ, ਲੋਕਾਂ ਦੀ ਆਵਾਜ਼ ਹੁੰਦੀ ਹੈ, ਤਾਂ ਉਹ ਆਪਣੇ ਆਪ ਹੀ ਲਫ਼ਜ਼ ਆ ਗਏ।
ਬਿਲਕੁਲ ਜੀ, ਤਾਂ ਬਹੁਤ ਬਹੁਤ ਧੰਨਵਾਦ। ਸੰਧੂ ਸਰਜੀਤ ਬਾਈ ਸੀ, ਹੋਰ ਕਾਫੀ ਸਾਰੇ ਇੱਥੇ ਸਿੰਗਰ ਪਹੁੰਚੇ ਨੇ ਔਰ ਸਭ ਤੋਂ ਮੇਨ ਵੱਡੀ ਗੱਲ ਆ ਇਹਨਾਂ ਬੱਚਿਆਂ ਦੇ ਲਈ, ਇਹਨਾਂ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਬੋਰਡ ਦੀਆਂ ਜਾਣੀਆਂ ਸੀ, ਉਹਨਾਂ ਦੀ ਬੜੀ ਦਿੱਕਤ ਸੀ, ਕਿਉਂਕਿ ਘਰ ਰੁੜ ਗਏ, ਬਾਹਰ ਰੁੜ ਗਏ, ਸਭ ਕੁਝ ਰੁੜ ਗਏ। ਬੱਚਿਆਂ ਦੇ ਲਈ ਨੀਰੂ ਬਾਜਵਾ ਹੋਣਾ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਜਿਹੜਾ ਇਹ ਅਨਾਉਂਸ ਕੀਤਾ ਸੀ, ਕਿਉਂਕਿ ਆਪ ਉਹ ਕੈਨੇਡਾ ਦੇ ਵਿੱਚ ਨੇ, ਅਨਾਉਂਸ ਕੀਤਾ ਸੀ ਕਿ ਅਸੀਂ ਬਹੁਤ ਜਲਦ ਜਿਹੜੀਆਂ ਇਹਨਾਂ ਬੱਚਿਆਂ ਦੀਆਂ ਫੀਸਾਂ ਦਿਆਂਗੇ, ਪਰ ਅੱਜ ਉਹਨਾਂ ਨੇ ਆਪਦਾ ਵਾਅਦਾ ਪੂਰਾ ਕਰਦੇ ਹੋਏ ਇਹਨਾਂ ਬੱਚਿਆਂ ਦੇ ਲਈ ਜਿਹੜੀਆਂ ਫੀਸਾਂ ਨੇ ਉਹ ਅੱਜ ਦਿੱਤੀਆਂ ਨੇ, ਅੱਜ ਭੇਜੀਆਂ ਨੇ। ਸਟੇਜ ਦੇ ਮਾਧਿਅਮ ਰਾਹੀਂ ਉਹ ਫੀਸਾਂ ਇਹਨਾਂ ਬੱਚਿਆਂ ਦੇ ਜਾਂ ਹੋਰ ਇੱਥੇ ਸਕੂਲ ਨੇ ਉਹਨਾਂ ਨੂੰ ਜਿਹੜੀਆਂ ਹੈਂਡਓਵਰ ਕੀਤੀਆਂ ਗਈਆਂ ਨੇ। ਤੁਹਾਡੀ ਇਸ ਬਾਰੇ ਕੀ ਰਾਏ ਆ? ਤੁਸੀਂ ਕਿਵੇਂ ਸੋਚਦੇ ਹੋ ਇਸ ਪੂਰੇ ਇਸ ਸ਼ੁਭ ਕੰਮ ਨੂੰ? ਤੁਸੀਂ ਆਪਣੀ ਰਾਏ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।